ਕਾਇਆ ਦੀ ਕੁੱਲੀ ਵਿੱਚ ਅੰਮੀਏ ਨਾਮ ਦੀ ਜੋਤ ਜਗਾ ਲੈ। ਉਹ ਦਿਲ ਦੇ ਫਰਸ਼ ਤੇ ਚਿੱਟੀ ਚਾਦਰ ਪ੍ਰੇਮ ਦੀ ਕੰਧ ਵਿਛਾ ਲੈ। ਦਿਲ ਦੇ ਫਰਸ਼ ਤੇ ਚਿੱਟੀ ਚਾਦਰ ਪ੍ਰੇਮ ਦੀ ਕੰਧ ਵਿਛਾ ਲੈ। ਦਿਲ ਦੇ ਫਰਸ਼ ਤੇ ਚਿੱਟੀ ਚਾਦਰ ਪ੍ਰੇਮ ਦੀ ਕੰਧ ਵਿਛਾ ਲੈ। ਦਿਲ ਦੇ ਫਰਸ਼ ਤੇ ਚਿੱਟੀ ਚਾਦਰ ਪ੍ਰੇਮ ਦੀ ਕੰਧ ਵਿਛਾ। ਦਿਲ ਦੇ ਫਰਸ਼ ਤੇ ਚਿੱਟੀ ਚਾਦਰ ਪ੍ਰੇਮ ਦੀ ਕੰਧ ਵਿਛਾ ਲੈ। ਦਿਲ ਦੇ ਫਰਸ਼ ਤੇ ਚਿੱਟੀ ਚਾਦਰ ਪ੍ਰੇਮ ਦੀ ਕੰਧ ਵਿਛਾ ਲੈ। ਬੜ ਪ੍ਰੀਤਮ ਤੇਰੇ ਦਿਲ ਦੇ ਵਿਹੜੇ ਰੌਣਕ ਲਾਵੇਗਾ, ਮੀਰੀ ਪੀਰੀ ਦਾ ਮਾਲਕ ਆ ਕੇ ਦਰਸ਼ਨ ਕਰਾਵੇਗਾ। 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 ਕਾਇਆ ਦੀ ਕੁੱਲੀ ਵਿੱਚ ਅੰਮੀਏ ਨਾਮ ਦੀ ਜੋਤ ਜਗਾ ਲੈ, ਦਿਲ ਦੇ ਫਰਸ਼ ਤੇ ਚਿੱਟੀ ਚਾਦਰ ਪ੍ਰੇਮ ਦੀ ਕੰਧ ਵਿਛਾ ਲੈ। ਬੜ ਪ੍ਰੀਤਮ ਤੇਰੇ ਦਿਲ ਦੇ ਵਿਹੜੇ ਰੌਣਕ ਲਾਵੇਗਾ, ਮੀਰੀ ਪੀਰੀ ਦਾ ਮਾਲਕ ਆ ਕੇ
ਦਰਸ਼ ਦਿਖਾਵੇਗਾ।
ਮਾਂ ਨੂੰ ਸਾਰੀ ਜੁਗਤੀ ਦੱਸ ਦਿੱਤੀ। ਮਾਂ ਨੇ ਫਿਰ ਚੌਂਕੜਾ ਮਾਰ ਲਿਆ, ਰੋਜ਼ ਧਿਆਨ ਧਰਿਆ, ਯਾਦ ਕੀਤਾ। ਇਧਰੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਘੋੜਾ ਚੱਕਿਆ ਤੇ ਕਸ਼ਮੀਰ ਪਹੁੰਚ ਗਏ। ਕਹਿ ਦੋ ਵਾਹਿਗੁਰੂ।
ਵਾਹਿਗੁਰੂ।
ਸੇਵਾਦਾਸ ਕਹਿੰਦਾ, ਮਾਂ ਲੱਗਦਾ ਸਤਿਗੁਰੂ ਆ ਰਹੇ ਨੇ। ਮਾਂ ਕਹਿੰਦੀ ਉਹ ਤਾਂ ਪਹੁੰਚਣ ਵਾਲੇ ਨੇ। ਦੇਖੋ ਦਿਲ ਦੀਆਂ ਜਦੋਂ ਤਾਰਾਂ ਖੜਕਦੀਆਂ, ਮਾਂ ਲੱਗਦਾ ਸਤਿਗੁਰੂ ਨੇੜੇ ਆ ਗਏ। ਭਾਗ ਭਰੀ ਕਹਿੰਦੀ ਪੁੱਤਰਾ ਤਾਂ ਬਾਹਰ ਚ ਆ ਗਏ। ਜਦੋਂ ਅੰਦਰ ਗਏ ਨਾ, ਸੇਵਾਦਾਸ ਮੂਹਰੇ ਨਮਸਕਾਰ ਕਰਨ ਆਇਆ, ਕਹਿੰਦਾ ਮਾਂ ਨੂੰ ਬੁਲਾ ਕੇ ਲਿਆਵਾਂ। ਮਹਾਰਾਜ ਕਹਿੰਦੇ ਬੁਲਾਉਣਾ ਨਹੀਂ, ਮੈਂ ਆਪ ਹੀ ਜਾਣਾ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਫਿਰ ਮਹਾਰਾਜ ਆਪ ਜਾ ਕੇ ਅੰਦਰ ਮਿਲੇ। ਇਹ ਆ ਪ੍ਰੇਮ ਦੀ ਤੋਂ ਰਹੋ ਵਿਚਾਰ। ਸੈਦੇ ਮਲਾਹ ਨੂੰ ਜੁਗਤੀਆਂ ਦੱਸ ਦਿੱਤੀਆਂ ਵੀ ਲੈ ਭਾਈ, ਯਾਦ ਕਰਿਆ ਕਰ, ਸਤਿਗੁਰੂ ਪ੍ਰੇਮ ਦੇ ਬੱਧੇ ਆਉਂਦੇ ਜ਼ਰੂਰ ਨੇ, ਆਉਣਗੇ ਤੇਰੇ ਨੇ। ਜੁਗਤੀ ਦੱਸ ਦਿੱਤੀ। ਜਦੋਂ ਇਹ ਜੁਗਤੀ ਦੱਸੀ ਨਾ, ਤਾਂ ਸਾਧ ਸੰਗਤ ਜੀ, ਸੈਦਾ ਮਲਾਹ ਰੋਜ਼ ਯਾਦ ਕਰਦਾ ਰਵੇ, ਕਰਦਾ ਰਵੇ, ਕਰਦਾ ਰਵੇ। ਇੱਕ ਨਾ ਇੱਕ ਦਿਨ ਬਾਜਾਂ ਵਾਲੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੀਲੇ ਦੇ ਸਾਹ ਅਸਵਾਰ ਸਾਧ ਸੰਗਤ ਜੀ ਸਿੰਘਾਂ ਨੂੰ ਕਹਿੰਦੇ, ਸਿੰਘੋ ਤਿਆਰ ਹੋਵੋ, ਅੱਜ ਸਤਲੁਜ ਦਰਿਆ ਦੀ ਸੈਰ ਕਰਕੇ ਆਉਣੀ ਹੈ। ਸਿੰਘ ਬੜੇ ਹੈਰਾਨ ਵੀ ਮਹਾਰਾਜ ਤਾਂ ਕਹਿੰਦੇ ਬਾਣੀ ਪੜ੍ਹਿਆ ਕਰੋ ਰੋਜ਼, ਟਾਈਮ ਵਾਧੂ ਨਾ ਖਰਾਬ ਹੋਵੇ, ਅੱਜ ਮਹਾਰਾਜ ਏਦਾਂ ਕਿਉਂ ਕਰਦੇ ਨੇ? ਹੁਣ ਕਿਸੇ ਨੂੰ ਕੀ ਪਤਾ, ਦੱਦਾ ਆਖੇ ਦੂਰ ਬੜੀ ਮੰਜ਼ਿਲ, ਫਕੀਰਾਂ ਵਾਲੀ ਦੁਨੀਆ ਕੀ ਜਾਣੇ ਕਿੱਥੇ ਫੱਕਰ ਬਿਰਾਜਦੇ, ਕਿਸੇ ਨੂੰ ਕਿਆ ਪਤਾ ਹੈ। ਕਹਿਣ ਲੱਗੇ ਸਿੰਘੋ ਅੱਜ ਦਰਿਆ ਦੀ ਸੈਰ ਕਰਨੀ ਹੈ। ਮਹਾਰਾਜ ਨੇ ਵੀਹ ਕੁ ਸਿੰਘ ਨਾਲ ਲਏ, ਅਗਲੇ ਕੰਢੇ ਜਾ ਕੇ ਸਤਲੁਜ ਦਰਿਆ ਤੇ ਖੜ ਗਏ ਮਹਾਰਾਜ।
ਜਦੋਂ ਬੇੜੀਆਂ ਵਾਲਿਆਂ ਨੇ ਦੇਖਿਆ ਨਾ ਵੀ ਅਨੰਦਪੁਰ ਦਾ ਵਾਸੀ ਆਇਆ ਅੱਜ, ਸਾਰੇ ਭੱਜ ਗਏ। ਆ ਮਹਾਰਾਜ ਗਰੀਬ ਦੀ ਬੇੜੀ 'ਚ ਚਰਨ ਪਾਓ, ਮਹਾਰਾਜ ਮੇਰੀ ਬੇੜੀ 'ਚ ਚਰਨ ਪਾਓ, ਮਹਾਰਾਜ ਮੇਰੀ ਬੇੜੀ 'ਚ ਚਰਨ ਪਾਓ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਹਿਣ ਲੱਗੇ, ਮੈਂ ਬੇੜੀਆਂ ਤੇ ਝੂਟੇ ਲੈਣ ਨਹੀਂ ਆਇਆ। ਇੱਕ ਟੁੱਟੀ ਜਿਹੀ ਬੇੜੀ ਹੈ, ਛੋਟੀ ਜਿਹੀ ਬੇੜੀ ਹੈ, ਮਹਾਰਾਜ ਉਸ ਬੇੜੀ ਕੋਲੇ ਜਾ ਕੇ ਖੜ ਗਏ। ਬਾਜਾਂ ਵਾਲੇ ਪਾਤਸ਼ਾਹ ਕਹਿੰਦੇ, ਭਾਈ ਮੈਂ ਤਾਂ ਆਹ ਬੇੜੀ ਤੇ ਚੜ੍ਹਨਾ ਹੈ। ਸੁਣਿਓ, ਮੈਂ ਤਾਂ ਆਹ ਬੇੜੀ ਤੇ ਚੜ੍ਹਨਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਬਚਨ ਕਿਹਾ ਨਾ, ਕਹਿੰਦੇ ਇਹ ਬੇੜੀ, ਕਹਿੰਦੇ ਜੀ ਇਹ ਬੇੜੀ ਤਾਂ ਸੈਦੇ ਮਲਾਹ ਦੀ ਹੈ, ਗਰੀਬ ਜਿਹਾ ਬੰਦਾ। ਤੇ ਮਹਾਰਾਜ ਆਪਦੀ ਝੋਪੜੀ 'ਤੇ ਬੈਠਾ ਹੋਊਗਾ। ਮਹਾਰਾਜ ਕਹਿੰਦੇ ਚੱਲ ਵੀ ਸਿੱਖੋ, ਉਸੇ ਮਲਾਹ ਕੋਲ ਹੀ ਜਾਣਾ ਆਪਾਂ, ਉਹਦੇ ਘਰ ਹੀ ਜਾਣਾ, ਉਹਦੀ ਝੋਪੜੀ ਉਹਦੀ ਕੁੱਲੀ 'ਚ ਹੀ ਜਾਣਾ। ਮਹਾਰਾਜ ਸੱਚੇ ਪਾਤਸ਼ਾਹ ਬਾਜਾਂ ਵਾਲੇ ਪਾਤਸ਼ਾਹ ਉਹਦੇ ਝੌਂਪੜੀ ਦੇ ਦਰਵਾਜ਼ੇ ਤੇ ਖੜ ਕੇ ਆਵਾਜ਼ ਮਾਰਦੇ, ਉਹ ਸੈਦਿਆ। ਸੈਦਾ ਮਲਾਹ ਸਾਧ ਸੰਗਤ ਜੀ ਅੰਦਰੋਂ ਨਿਕਲਿਆ। ਸਾਹਮਣੇ ਕੀ ਦੇਖਦਾ ਹੈ? ਜਿਹੜੇ ਬਾਜਾਂ ਨੂੰ ਰੋਜ਼ ਉਡੀਕਦਾ ਸੀ ਨਾ, ਅੱਜ ਉਹੀ ਆ ਗਿਆ। ਉਹ ਖੜਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ, ਖੜਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ,
ਖੜਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ, ਖੜਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ, ਖੜਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ, ਖੜਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ।
ਰੱਬ ਬੰਨਿਆ ਪ੍ਰੇਮ ਦਾ, ਬੰਨਿਆ ਪ੍ਰੇਮ ਦਾ,
ਉਹ ਬੰਨਿਆ ਪ੍ਰੇਮ ਦਾ, ਬੰਨਿਆ ਪ੍ਰੇਮ ਦਾ, ਬੰਨਿਆ ਪ੍ਰੇਮ ਦਾ, ਬੰਨਿਆ ਪ੍ਰੇਮ ਦਾ।
ਖੜਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ, ਖੜਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ,
ਖੜਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ, ਖੜਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ, ਖੜਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ, ਖੜਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ।
ਬਾਜਾਂ ਵਾਲੇ ਪਾਤਸ਼ਾਹ ਉਹਦੀ ਝੋਪੜੀ ਦੇ ਬਾਹਰ ਤੇ ਖੜੇ। ਆ ਜਾ ਸੈਦਿਆ। ਸੈਦਾ ਉੱਠਿਆ, ਦੇਖਿਆ ਜਿਹੜੇ ਬਾਜਾਂ ਵਾਲੇ ਨੂੰ ਰੋਜ਼ ਯਾਦ ਕਰਦਾ, ਲੱਗਦਾ ਉਹੀ ਅਨੰਦਪੁਰ ਦਾ ਵਾਸੀ ਆ ਗਿਆ। ਜੈਸਾ ਸਤਿਗੁਰ ਸੁਣੀਂਦਾ
ਵੈਸੋ ਹੀ ਨਾ ਠੀਕ।
ਵਿਚਰਿਆਂ ਮੇਲੇ ਪ੍ਰਭੂ ਹਰ ਦਰਗਾਹ ਕਾ। ਮੈਂ ਸੁਣਿਆ ਸੀ ਆਉਂਦੇ ਹੁੰਦੇ ਨੇ, ਪਰ ਅੱਜ ਮੈਂ ਅੱਖਾਂ ਨਾਲ ਦੇਖਿਆ ਵੀ ਹੈ। ਅੱਜ ਮੈਨੂੰ ਪਤਾ ਲੱਗਿਆ ਸਾਹਮਣੇ ਖੜੇ ਬਾਜਾਂ ਵਾਲੇ ਪਾਤਸ਼ਾਹ ਸੈਦਾ ਮਲਾਹ ਕਹਿੰਦਾ, ਸੱਚੇ ਪਾਤਸ਼ਾਹ ਤੇਰੇ ਰੱਜ ਰੱਜ ਦਰਸ਼ਨ ਪਾਵਾਂ, ਇੱਕ ਵਾਰੀ ਖੋਲ ਅੱਖੀਆਂ ਤੇ। ਰੱਜ ਦਰਸ਼ਨ ਪਾਵਾਂ, ਇੱਕ ਵਾਰੀ ਖੋਲ ਅੱਖੀਆਂ।
ਤੇਰੇ ਰਜ ਰਜ ਦਰਸ਼ਨ ਪਾਵਾਂ, ਇੱਕ ਵਾਰੀ ਖੋਲ ਅੱਖੀਆਂ ਤੇਰੇ। ਰਜ ਰਜ ਦਰਸ਼ਨ ਪਾਵਾਂ,
ਇੱਕ ਵਾਰੀ ਖੋਲ ਅੱਖੀਆਂ।
ਰਜ ਰਜ ਦਰਸ਼ਨ ਪਾਵਾਂ, ਇੱਕ ਵਾਰੀ ਖੋਲ ਅੱਖੀਆਂ ਤੇਰੇ। ਰਜ ਰਜ ਦਰਸ਼ਨ ਪਾਵਾਂ, ਇੱਕ ਵਾਰੀ ਖੋਲ ਅੱਖੀਆਂ।
ਕੋਈ ਤਾਂ ਆਖੇ ਪਿਆਰਾ ਦਿਲ ਵਿੱਚ ਵਸਦਾ,
ਕੋਈ ਤਾਂ ਆਖੇ ਪਿਆਰਾ ਦਿਲ ਵਿੱਚ ਵਸਦਾ।
ਅਸਲੀ ਟਿਕਾਣਾ ਤੇਰਾ ਕੋਈ ਵੀ ਨਾ ਦੱਸਦਾ।
ਅਸਲੀ ਟਿਕਾਣਾ ਤੇਰਾ ਕੋਈ ਵੀ ਨਾ ਦੱਸਦਾ।
ਕਰਾਂ ਤੇ ਕਿੱਧਰ ਨੂੰ ਜਾਵਾਂ, ਕੀ ਕਰਾਂ ਤੇ ਕਿੱਧਰ ਨੂੰ ਜਾਵਾਂ, ਇੱਕ ਵਾਰੀ ਖੋਲ ਅੱਖੀਆਂ ਮੈਂ
ਤੇਰੇ ਰਜ ਰਜ ਦਰਸ਼ਨ ਪਾਵਾਂ, ਇੱਕ ਵਾਰੀ ਖੋਲ ਤੇਰੇ।
ਅੱਖੀਆਂ ਮੈਂ
ਰਜ ਰਜ ਦਰਸ਼ਨ ਪਾਵਾਂ, ਇੱਕ ਵਾਰੀ ਖੋਲ ਅੱਖੀਆਂ। ਰਜ ਰਜ ਦਰਸ਼ਨ ਪਾਵਾਂ, ਇੱਕ ਵਾਰੀ ਖੋਲ ਅੱਖੀਆਂ ਤੇਰੇ। ਰਜ ਰਜ ਦਰਸ਼ਨ ਪਾਵਾਂ, ਇੱਕ ਵਾਰੀ ਖੋਲ ਅੱਖੀਆਂ।
ਬਾਜਾਂ ਵਾਲੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸਾਹਮਣੇ ਖੜੇ। ਸੈਦਾ ਮਲਾਹ ਕਹਿੰਦਾ, ਮਹਾਰਾਜ ਤੁਸੀਂ ਗਰੀਬ ਨੂੰ ਤਾਰਨ ਆਇਓ, ਤੁਹਾਡਾ ਧੰਨਵਾਦ। ਮਹਾਰਾਜ ਕਹਿੰਦਾ, ਬਹੁਤੀਆਂ ਗੱਲਾਂ ਨਾ ਕਰ, ਤੂੰ ਰੋਜ਼ ਉਡੀਕਦਾ ਸੈਂ, ਚੱਲ ਤੇਰੀ ਬੇੜੀ ਵਿੱਚ ਝੂਟੇ ਲੈ ਕੇ ਆਈਏ, ਦਰਿਆ ਦੀ ਸੈਰ ਕਰਕੇ ਆਈਏ। ਬੇੜੀ 'ਚ ਬਹਿ ਕੇ ਮਹਾਰਾਜ ਦਰਿਆ ਵਿੱਚ ਸਾਧ ਸੰਗਤ ਦੀ ਬੇੜੀ ਛੱਡੀ ਤੇ ਸੈਦੇ ਮਲਾਹ ਨੇ ਕੀ ਕੀਤਾ, ਮਹਾਰਾਜ ਨਾਲ ਟਿਕ ਟਿਕੀ ਲਾ ਲਈ ਏਦਾਂ। ਇਹ ਧਿਆਨ ਦੇ ਕੇ ਰੱਖਿਓ, ਸਾਡੇ ਘਰੇ ਗੁਰੂ ਗ੍ਰੰਥ ਸਾਹਿਬ ਆਏ ਹੋਣ, ਅਸੀਂ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਬੈਠ, ਸਾਡੀ ਟਿਕ ਟਿਕੀ ਭਾਵ ਧਿਆਨ ਗੁਰੂ ਵੱਲ ਹੋਵੇ ਸਾਡਾ।
ਦੁਨੀਆ ਮੰਨ ਜਾਏਗੀ, ਰੱਬ ਨਹੀਂ ਕਦੇ ਮੰਨਦਾ ਹੁੰਦਾ ਮੁੜ ਕੇ। ਜਦੋਂ ਸਾਡੇ ਘਰੇ ਗੁਰੂ ਆਇਆ ਬੈਠਾ ਹੋਵੇ, ਉਦੋਂ ਸਾਡਾ ਧਿਆਨ ਗੁਰੂ ਗ੍ਰੰਥ ਸਾਹਿਬ ਵੱਲ ਹੋਵੇ ਪੂਰਾ। ਸੈਦੇ ਮਲਾਹ ਨੇ ਨਾ ਬੇੜੀ ਵਿੱਚ ਦਾ ਟਿਕ ਟਿਕੀ ਲਾ ਲਈ, ਧਿਆਨ ਜੋੜ ਲਿਆ। ਧਿਆਨ ਜੋੜ ਕੇ ਸੈਦਾ ਮਲਾਹ ਦੇਖੀ ਗਿਆ, ਦੇਖੀ ਗਿਆ, ਧਿਆਨ ਨਹੀਂ ਟੁੱਟਦਾ। ਮਾਰੇ ਬਾਜਾਂ ਵਾਲੇ ਕਹਿੰਦੇ ਸ਼ਾਮਾਂ ਪੈ ਗਈਆਂ, ਬੇੜੀ ਬੰਨੇ ਲਾ, ਸਾਨੂੰ ਹੁਣ ਜਾਣ ਦੇ। ਸੈਦਾ ਮਲਾਹ ਕਹਿੰਦਾ, ਮਾਰੇ ਮਸਾਂ ਤਾਂ ਗਰੀਬ ਦੇ ਘਰ ਆਏ ਹੋ, ਬੇੜੀ ਬੰਨੇ ਲੱਗੀ, ਉਤਰ ਕੇ ਤੁਰ ਜਾਓਗੇ, ਕਿਆ ਪਤਾ ਫਿਰ ਕਦੋਂ ਆਓਗੇ। ਅਸੀਂ ਵੀ ਏਦਾਂ ਹੀ ਕਿਹਾ ਕਰੀਏ, ਜਦੋਂ ਸਾਡੇ ਘਰੇ ਗੁਰੂ ਗ੍ਰੰਥ ਸਾਹਿਬ ਆਉਣ ਨਾ, ਮਹਾਰਾਜ ਮਸਾਂ ਆਏ, ਤੋਰਨ ਨੂੰ ਦਿਲ ਨਾ ਕਰੇ ਮਹਾਰਾਜ ਨੂੰ, ਏਦਾਂ ਪਿਆਰ ਹੋਵੇ ਸਾਡੇ ਅੰਦਰ। ਮਹਾਰਾਜ ਕਹਿੰਦੇ ਸ਼ਾਮਾਂ ਪੈ ਗਈਆਂ ਸੀ ਜਾਣਾ, ਬੇੜੀ ਬੰਨੇ ਲਾ। ਬੇੜੀ ਬੰਨੇ ਲਾਈ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਉਤਰ ਕੇ ਜਾਣ ਲੱਗੇ ਬੇੜੀ ਚੋਂ। ਜਦੋਂ ਮਹਾਰਾਜ ਉਤਰ ਕੇ ਜਾਣ ਲੱਗੇ ਨਾ ਬੇੜੀ ਚੋਂ, ਜਿਵੇਂ ਅੱਜ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਜਾਣਗੇ ਤਾਂ ਧਿਆਨ ਨਾਲ ਵੀ ਹੁਣ ਸਾਰੇ ਉੱਥੇ ਜਾਇਓ ਪਿਆ। ਜਦੋਂ ਉਤਰ ਕੇ ਜਾਣ ਲੱਗੇ, ਬਾਜਾਂ ਵਾਲੇ ਪਾਤਸ਼ਾਹ ਕਹਿੰਦੇ, ਸੈਦਿਆ ਜੇ ਕੋਈ ਮੰਗ ਹੈ ਤੇ ਭਾਈ ਮੰਗ ਲੈ। ਸੈਦਾ ਮਲਾਹ ਕਹਿੰਦਾ, ਮਹਾਰਾਜ ਜਿਹਦੇ ਘਰੇ ਰੱਬ ਹੀ ਆਏਗਾ ਉਹਦੇ ਮੰਗਾਂ ਕਿੱਥੇ ਰਹਿ ਗਈਆਂ ਹੁਣ? ਜਦੋਂ ਤੂੰ ਆਪ ਹੀ ਆ ਗਿਆ ਹੈ, ਹੁਣ ਮੰਗਣ ਜੋਗਾ ਰਹਿ ਕੀ ਗਿਆ? ਜਿਹਦੇ ਕੋਲ ਸਾਰਾ ਕੁਝ ਆ ਜਾਏ ਉਹਨੂੰ ਕਮੀ ਕਿਹੜੀ ਚੀਜ਼ ਦੀ ਹੈ? ਮਹਾਰਾਜ ਸੱਚੇ ਪਾਤਸ਼ਾਹ, ਆ ਪਹਿਲੀ ਧਾਰਨਾ ਪੜ੍ਹੀ ਸੀ ਨਾ, ਫਿਰ ਪੜ੍ਹ ਲਓ ਇੱਕ ਵਾਰੀ, ਫਿਰ ਸਮਾਪਤੀ ਕਰੀਏ। ਉਹ ਪਿੱਛੇ ਆ ਗਈਆਂ ਬਰਕਤਾਂ ਸਾਰੀਆਂ, ਜਦੋਂ ਦਾ ਮੈਂ ਤੇਰਾ ਹੋ ਗਿਆ। ਪਿੱਛੇ ਆ ਗਈਆਂ ਬਰਕਤਾਂ ਸਾਰੀਆਂ, ਜਦੋਂ ਦਾ ਦਾਤਾ ਤੇਰਾ ਹੋ ਗਿਆ।
ਪਿੱਛੇ ਆ ਗਈਆਂ ਬਰਕਤਾਂ ਸਾਰੀਆਂ, ਜਦੋਂ ਦਾ ਮੈਂ ਤੇਰਾ ਹੋ ਗਿਆ। ਪਿੱਛੇ ਆ ਗਈਆਂ ਬਰਕਤਾਂ ਸਾਰੀਆਂ, ਜਦੋਂ।